ਤੁਸੀਂ ਤਾਂ ਥੋੜਾ ਪਿੱਛੇ ਹੋ ਜਾ। ਪਾੜ ਜਾਗੇ। ਇੱਧਰ ਬੜਾ। ਬਾਈ ਸਾਡ ਆ ਇੱਧਰ ਸਾਈਡ ਤੇ ਰੋ ਨਾ। ਕੋਈ ਗੱਲਬਾਤ ਹੀ ਹੋ ਜਾ। ਹਾਂਜੀ। ਆਪਾਂ thì ਗੱਲਬਾਤ ਕਰੀ ਜਾਓ ਕੋਈ। ਠੀਕ ਹੈ। और इन्हीं पाले की ਓਏ ਗੱਲਬਾਤ ਹੀ ਹੋ ਜਾ ਯਾਰ ਹਾਂਜੀ ਆਪਾਂ ਸਹੀ ਗੱਲਬਾਤ ਕਰੀ ਜਾਓ ਕੋਈ ਠੀਕ ਹੈ ਇਹ ਨੀਂਹ ਤੋਂ ਮੈਂ ਫੋਨ ਨਹੀਂ ਕਰੀ ਕੋਈ ਕਰੀ ਤੈਨੂੰ ਮੈਂ ਰਹਿਣਾ ਨਹੀਂ ਨੀਂਹ ਭਜਾ ਜੀ ਜਣਾ ਹੋਰ ਤੀ ਦੋ ਤਿੰਨ ਸਾਡੇ ਨਾਲ ਰਹੇ ਪਰਤਣਾ ਨਾਮ ਤੇ ਕੋਈ ਨਾ ਕੋਈ ਨਾ ਇਹ ਵੈਸੇ ਹੁੰਦਾ ਹੈ ਕੋਈ ਨਹੀਂ ਕੋਈ ਨਹੀਂ ਫੋਨ ਨਹੀਂ ਚੱਲਦਾ ਯਾਰ ਜਿਹਦਾ ਦੋ ਸਹੀ ਚੱਲਦਾ ਅੱਜ ਦੇਖੋ ਸਾਡੇ ਜ਼ਿਲ੍ਹੇ ਦੀ ਦਿਵਸਪੁਰ ਜ਼ਿਲ੍ਹੇ ਜਿੱਥੇ ਬੰਦੀ ਨੇ ਇਹ ਫੈਸਲਾ ਕੀਤਾ ਹੈ ਅੱਜ ਜੋਸ਼ ਰਾਮਣੀ ਕਾ ਲੀਡਰਲ ਵਿੱਚ ਕੁਝ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਇੱਕ ਪ੍ਰਸਰਣ aí ਲੋਕਾਂ ਨੂੰ ਇਹ ਦੱਸਿਆ ਜਾਏ ਕਿ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪੀਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਗੁਜੀਆਂ ਵਿਧਾਇਕ ਅਤੇ ਸ਼ਾਰੀ ਪੰਡਾ ਹਨ ਵੀ ਇਹ ਮਾਜਨ ਦੀ ਬਿਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ ਸਾਬਕਾ ਚੇਅਰਮੈਨ ਨੇ ਵੱਖ-ਵੱਖ ਹੰਗਿਆ ਨੇ ਪ੍ਰਧਾਨ ਨੇ ਉਹ ਸਾਰਿਆਂ ਨੇ ਖਾਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਗ ਨੇ ਜਿਹੜੇ ਸਰਦਾਰ ਬਾਦਲ ਕੋ ਅਸਤੀਫਾ ਮੰਗ ਰਹੇ ਨੇ ਐਡੀ ਗੱਲ ਤੇ ਹੈ ਕਿ ਵੇਖੋ ਇਹ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਤੇ ਪਾਰਟੀ ਦੀ ਹੈ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾ ਹਰੀ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਲੋ ਚੋਣਾ ਜਿੱਤਦੇ ਰਹੇ ਆ ਲਗਾਤਾਰ ਦੋ ਵਾਰੀ ਸਰਕਾਰ ਨੂੰ ਬਣਾਈ ਦੱਸ ਬੀਸੀ ਜੀ ਬਾਦਲ ਨੇ ਬਾਕੀ ਜਿੰਨੀਆਂ ਚੋਣਾ ਕਾਰਪੋਰੇਸ਼ਨ ਦੀਆਂ ਵੀ ਸੁਗਮਤੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਤੀਆਂ ਸਾਰੀਆਂ ਜਿੱਤੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਹੈ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਨ ਤੇ ਕਿਸੇ ਏਜੰਸੀ ਦੇ ਕਹਨ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਇਹ ਗੱਲ ਨੂੰ ਕੰਡਮ ਕਰਨੇ ਆ ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਤੇ ਹੋਈਆਂ ਨੇ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਹਲਕਾ ਚਾਰਜਾਂ ਦੀ ਹੋਈ ਆ ਵਰਕਿੰਗ ਕਮੇਟੀ ਦੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਹਾਂ ਇਸ ਦਸਵੀਂ ਸੀਰੀ ਬਾਰੇ ਨਾਲ ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਵੀ ਮੈਂ ਰੋਲ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਦੇ ਸਮੇਂ ਆਇਆ ਕਿ ਲਗਾਤਾਰ ਜਿਹੜੋ ਕਿਸੇ ਪਾਰਟੀ ਦਾ ਰਾਜ ਪਾਕ ਰਹਿਦਾ ਤੇ ਮਾੜੀ-ਮੋਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੇ ਪਰਸਨਲ ਲੈ ਲੈ ਕੇ ਧੜੇ ਬਧੂ ਲੈ ਕੇ ਤੇ ਪਾਰਟੀ ਦਾ ਨਿਸ਼ਾਨ ਕਰਦੇ ਨੇ ਇਹ ਕੋਈ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੁੱਧ ਇਹ ਗੱਲ ਕਰ ਰਹੇ ਨੇ ਅੰਦਰ ਗੱਲ ਹੋਰ ਹੁੰਦੀ ਆ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੀਰ ਰਹੇ ਨੇ ਬਾਦਲ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਇਧਰ-ਉਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਮੁੱਖ ਰੱਖ ਕੇ ਇੱਥੇ ਹੀ ਗੱਲ ਇਹ ਵੀ ਚੱਲਦੀ ਆ ਕਿ ਕਈਆਂ-ਕਈਆਂ ਬੰਦਿਆਂ ਨੂੰ ਦੋ-ਦੋਨੋਂ ਟੇਟਾਂ ਦੇ ਕੇ ਬਾਦਲ ਸਾਹਿਬ ਨੇ ਨਵਾਇਆ ਤੇ ਉਹ ਵੀ ਅੱਜ ਖਿਲਾਫ ਬੋਲਦੇ ਨੇ ਪਈਆਂ ਨੂੰ ਪਹਿਲਾਂ ਸ਼ਰੂਮਨੀ ਕਮੇਟੀ ਦੇ ਪ੍ਰਧਾਨ ਬਣਾ ਛੜਿਆ ਤੇ ਜੇ ਉਹ ਉਥੇ ਧਾਮੀ ਸਾਹਿਬ ਬਣ ਕੇ ਤੇ ਵਿੱਚੋਂ ਅੰਦਰ ਗੱਲਿਆ ਵੀ ਇਹਨਾਂ ਸ਼ਰੂਮਨੀ ਗੁਰਦੁਆਰਾਪਨ ਮਿਲ ਪ੍ਰਧਾਨ ਨਹੀਂ ਬਣਾਇਆ ਉਹ ਖਿਲਾਫ ਤੋਰ ਪਈ ਇਤਨੇ ਕਈ ਗੱਲਾਂ ਅੰਦਰ ਹੋਣ ਨੇ ਬਾਹਰ ਜੋ ਮਰਜੀ ਕਹੀ ਜੇ ਗਲੋਬਲ ਸਪੋਰਟ ਲੀਡਰਸ਼ਿਪ ਨਾਲ ਬਾਲਦਾ ਜੀ ਵੇਖੋ ਤੁਸੀਂ ਪਹਿਲਾਂ ਵੀ ਹਲਕਾ ਚਾਰ ਸਾਰੇ ਵੇਖ ਲਈ ਸਾਰੇ ਜਥੇਬੰਦੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਗਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਸਾਰੇ ਹਲਕਾ ਚਾਰ ਜਨਾਨ ਨੇ ਸਮੁੱਚੇ ਕੰਡੇ ਕੇ ਰਾਸਪੁੱਡੀ ਗੱਲ ਨਹੀਂ ਤੁਸੀਂ ਪੰਜਾਬ ਚਾਤੀ ਮਾਰ ਲਓ ਸਵਾਏ 5-6 ਬੰਦਿਆਂ ਤੋਂ ਸਾਰੇ ਬਾਦੋ ਸਾਹ ਦੇ ਨਾਲ ਨੇ ਤੁਹਾਡਾ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਾ ਮੇਰੀ ਦੇਖ ਹੋ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਧਿਆਨ ਆਇਆ ਸੀ ਕਿ ਜਿਹੜੇ ਬੰਦੇ ਬੋਲ ਰਹੇ ਆ ਇਹ ਭਾਜਪਾ ਦੀ ਤਰਜੀਹ ਪਰ ਦੋਵੇ ਅੰਦਰ ਕੱਤੀ ਭਾਜਪਾ ਇਹਨਾਂ ਦੇ ਪਿੱਛੇ ਆ ਦੇਖੋ ਮਨ ਲੇ ਗੱਲ ਤੇ ਕੋਈ ਨਾ ਕੋ ਹੈ ਆ ਜਿਹੜੀ ਇਹ ਗੱਲ ਕਰ ਰਹੇ ਨੇ ਜਿਉਂ ਨਾ ਕਿਹਾ ਹੈ ਪ੍ਰਧਾਨ ਜੀ ਤਾਂ ਬਿਲਕੁਲ ਗੱਲ ਠੀਕ ਹੈ ਆ ਤਾਹੀਂ ਕਰਦੇ ਨੇ ਤੇ ਕੱਲਾ ਬੰਦਾ ਤੇ ਜਿਹੜਾ ਸਮਝਦਾ ਹੀ ਹੈ ਮੈਂ ਕੀ ਕਰ ਲਾਂਗਾ ਜਿਹੜੇ ਵਿਰੋਧ ਕਰ ਰਹੇ ਨੇ ਲੱਗਦਾ ਨਹੀਂ ਵੀ ਪੌਣ ਸਾਨੂੰ ਪਾਰਟ ਨੂੰ ਪ੍ਰੋਟੈਕਸ਼ਨ ਜਿਹੜੇ ਨੇ ਤੋਂ ਪਹੁੰਚਣਾ ਚਾਹੀਦਾਗਾ ਪਾਰਟੀ ਵਾਲੇ ਐਕਸ਼ਨ ਲੈਣਗੇ ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਰੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆ ਰੱਖਿਆ ਜਾਏ ਤੇ ਇਹ ਲਗਾਤਾਰ ਇਹੀ ਗੱਲਾ ਕਰਾਂਗੇ ਤੇ ਫਿਰ ਜਰੂਰ ਪ੍ਰਧਾਨ ਜੀ ਦੇ ਖਿਲਾਫ ਐਕਸ਼ਨ ਲੈਣਗੇ ਭੁੰਦਰ ਸਾਹਿਬ ਜਿਹੜੇ ਨੇ ਸਾਡੇ ਡਿਸਰਿੰਲੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣਕੇ ਸਾਹਿਬ ਇਹ ਜਦੋਂ ਐਕਸ਼ਨ ਲਿਆ ਜਾਏਗਾ ਪਰ ਹਾਲੇ ਕਾਲੀ ਵਾਲੀ ਗੱਲ ਕੋਈ ਨਹੀਂ ਜਦਨ ਕਰਨਗੇ ਕਿ ਇਹ ਪਾਰਟੀ ਨੂੰ ਕਿੱਥੇ ਰੱਖਿਆ ਜਾਵੇ ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਲੀਡਰਸ਼ਿਪ ਸਾਡੇ ਹਲਕਾ ਚਾਰਜ ਸਹਬਾਨ ਸਰਕਲਾਂ ਦੇ ਜਥੇਦਾਰ ਸਹਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ ਯੂਥ ਦੇ ਪ੍ਰਧਾਨ ਸਹਬਾਨ ਸ਼ਹਿਰੀ ਵੀ ਤੇ ਦਿਹਾਤੀ ਵੀ ਔਰ ਸਾਰੇ ਤੁਸੀਂ ਫੋਟੋ ਚ ਦੇਖ ਰਹੇ ਹੋ ਬਹੁਤ ਸਤਿਕਾਰਯੋਗ ਸੀਨੀਅਰ ਸ਼੍ਰੀ ਸੀਤਾ ਇੱਥੇ ਆਈਆਂ ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਆ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਪਿੰਦੂਪਰੰਤੂ ਕਰ ਰਹੇ ਆ ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ ਉਦਾਂ ਹੀ ਜਿਹੜਾ ਉਹਨਾਂ ਦੀ ਗਵਾਈ ਦੇ ਵਿੱਚੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਹਲਕਾ ਸਰ ਇੰਚਾਰਜ ਸਾਹਿਬਾਨ ਜਿਹੜੇ ਆ ਉਹ ਪੂਰ ਯਤਨ ਕਰਨਗੇ ਅੱਜ ਕਿਹਨੇ ਕਾਲੀ ਦਾ ਦੋ ਜਗ੍ਹਾ ਮੀਟਿੰਗ ਕਰਨੀ ਪੈਗੀ ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ ਆ ਪੰਜ ਹਲਕਿਆਂ ਦੇ ਇੰਚਾਰਜ ਸਾਹਿਬਾਨ ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਜੀਦ ਸਾਹਿਬ ਵਾਲਾ ਸਾਹਿਬ ਜੂ ਤੇ ਸਾਰੇ ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਵੇਗਾ ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਉਹ ਬਿਲਕੁਲ ਇਕਜੋਟਿਆ ਕੋਈ ਸਾਡੇ ਵਿੱਚ ਤੇੜਨੀ ਆ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ ਅੱਗੇ ਵੀ ਕਰਨਾ ਆ ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਆਈ ਹੋਈ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਹੀ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ ਚ ਜਿੱਦਾਂ ਪਹਿਲਾਂ ਕੰਮ ਕਰਦਾ ਅੱਗੇ ਕਰਦਾ ਰਹੇਗਾ। ਟਰੇ ਬੰਦੀ ਟਰੇ ਬੰਦੀ ਕਿਉਂ ਬੰਦੀ ਵੀ ਕਰਦ ਕੀ ਇਹਦਾ। ਟਰੇ ਬੰਦੀ ਜਿਹੜੀ ਆ ਉਹ ਕੋ 2-4 ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ ਕੋਈ ਮੌਕਾ ਪਰਸਤੀ ਹੋ ਸਕਦੀ ਆ। ਜਿਹੜੀ ਮੈਂ ਸਮਝਣਾ ਕਿ 90-95 98% ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਟਾਨਵਾ ਅੱਜ ਵੀ ਖੜੇ ਆ। ਹਲਕਾ ਇੰਚਾਰਜ ਸਾਬਾਨ ਵਰਕਿੰਗ ਕਮੇਟੀ ਦੇ ਮੈਂਬਰ ਸਾਰੇ ਜ਼ਿਲ੍ਹਾ ਪ੍ਰਧਾਨ ਸਾਬਾ ਦਾ ਤੁਸੀਂ ਮੀਡੀਆ ਚ ਪਿਛਲੇ ਦਿਨੀ ਖਬਰਾਂ ਵੇਖੀਆਂ ਸਾਰਿਆਂ ਨੇ ਜਿਹੜਾ ਉਹ ਪਾਰਟੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪਰਪਟ ਕੀਤਾ ਲੱਗਦਾ ਵੀ ਕਿਸੇ ਦੇ ਕਹਿ ਦੇ ਦਬਾ ਦੇ ਅੱਗੇ ਕੰਮ ਕਰੇ ਜਿਵੇਂ ਕੰਮ ਕਰਦੇ ਹੋ ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ ਤੁਸੀਂ ਬਾਹਰ ਮਹਾਰਾਸ਼ਟਰ ਚ ਦੂਜੀਆਂ ਵੇਖਿਆ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹਕਾਂ ਇਤਾਂ ਦੀ ਗੱਲ ਕਰਨੀ ਆ ਔਰ ਜਿਹੜੀਆਂ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੇ ਇਕੱਲੇ ਪੰਜਾਬ ਵਾਸਤੇ ਜੇ ਕੋਈ ਲੜਦਾ ਵਾ ਤੇ ਸ਼੍ਰੋਮਣੀ ਅਕਾਲੀ ਦਲ ਲੜਦਾ ਵਾ ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਚਾਲ ਵੀ ਹੋ ਸਕਦੀ ਹੈ ਮਜੀਠਾ ਸਾਹਿਬ ਉਹਦਾ ਕੋਈ ਰਜੇਵਾ ਪਹਿਲੋ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਹੀ ਗਏ ਮਜੀਠਾ ਸਾਹਿਬ ਵੀ ਰਾਤ ਦਿਨ ਮਾਝੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਹੇ ਆ ਔਰ ਉਹਨਾਂ ਦਾ ਜਿਹੜਾ ਹਲਕਾ 12000 ਦੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੈਂ ਸਮਝਣਾ ਕਿ ਸਾਡਾ ਜਿਹੜਾ ਇਹ ਸਾਰਾ ਕੈਡਰ ਆ ਮਜੀਠਾ ਸਾਹਿਬ ਦੀ ਤੇ ਬਾਲ ਸਾਹਿਬ ਦੀ ਗਵਾਹੀ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ ਸਰ ਇਹ ਜਿੰਮੇਵਾਰੀ ਕੌਣ ਲਏਗਾ ਹੁਣ ਵੀ ਹਾਰ ਹੋਈ ਲੋਕ ਸਭਾ ਤੇ ਵਿਧਾਨ ਸਭਾ ਜਿੱਦੀ ਭਾਰੀ ਹਾਰ ਹੋਈ ਜਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਣਾ ਲਈ ਜਾਂਦੀ ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ ਵੇਖੋ ਐਡੀ ਗਰਮੀ 'ਚ ਬੰਦੇ ਇੱਕ ਬੰਦਾ ਗੱਡੀ ਦੀ ਛੱਤ ਤੇ ਬੈ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਔਰ ਮੈਂ ਸਮਝਦਾ ਕਿ ਸਾਡੇ ਜ਼ਿਲ੍ਹਾ ਪ੍ਰਧਾਨਾਂ ਦੀ ਸਾਡੇ ਅਲਕਨ ਚਾਰ ਸਾਹਬਾਨਾਂ ਦੀ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਅੱਗੇ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤੇ ਅਕਾਲੀ ਦਲ ਤਗੜਾ ਹੋ ਜਾਏਗਾ। ਠੀਕ ਹੈ। ਭਾਜਪਾ ਦੇ ਪ੍ਰਧਾਨ ਨੇ ਜਿਹੜੀ ਵਾਰੀ ਲਈ ਕਿ ਨਾ ਸਹੀਫਾ ਦਿਨਾਂ ਦੀ ਮੇਰੀ ਹਾਲ ਹੋਈ ਜਾਂਦੀ ਹੈ। ਇਹ ਇੱਧਰਲੇ ਪਾਸੇ ਜਿਹੜਾ ਆ ਇਹ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ ਵਰਕਿੰਗ ਕਮੇਟੀ ਚ ਹਲਕਾਂ ਚਾਰ ਸਹਬਾਨਾਂ ਦੀ ਮੀਟਿੰਗ 'ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜਵਾਬਦਾਦ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ ਤੀ ਤੁਹਾਡੀ ਪ੍ਰਧਾਨਗੀ 'ਚ ਕੰਮ ਕਰਨਾ ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇੱਥੇ ਕੋਈ ਕਸੂਰ ਨਹੀਂ ਆ ਅੱਜ ਅਕਾਲੀ ਦਲ ਨੂੰ ਚਲਾਉਣ ਵਾਸਤੇ ਸਾਢੇ 7 ਸਾਲ ਹੋ ਗਏ ਸਰਕਾਰ ਤੋਂ ਬਾਅਦ ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਹਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨ ਇੱਕ ਕਰਨ ਦੀ ਲੋੜ ਆ ਜੋ ਅਸੀਂ ਅੱਜ ਸਮਝਨੇ ਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ ਲੱਗਦਾ ਹੁਣ ਸਮਝੌਤਾ ਹੋਵੇਗਾ ਦੁਬਾਰਾ ਨਾਲ ਆ ਕੇ ਬਾਦਲ ਸਾਹਿਬ ਉਹਨਾਂ ਦਾ ਸਮਝੌਤਾ ਅੱਜ ਵੀ ਆ ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਆ ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ ਭਰਾਵਾਂ ਭਰਾਵਾਂ ਦਾ ਵੀ ਕੋਈ ਟਕਰਾਅ ਹੋ ਸਕਦਾ ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਦੇ ਕੋਰ ਕਮੇਟੀ ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਵਾਲਾਂ ਦੀ ਮੀਟਿੰਗ ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤਾਂ ਮਟਾਇਆ ਜਾਊਗਾ ਜੇਕਰ ਨਹੀਂ ਸਾਬਦੀ ਨਾਲੇ ਫਿਰ ਬਾਹਰ ਦਾ ਰਸਤਾ ਲੱਭ ਜਾਊਗਾ ਵੇਖੋ ਜੀ ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ ਹੁਣ ਵੇਖੋ ਕਾਲੀ ਦਲ ਦਾ ਜਿਹੜਾ ਇੱਕ ਬੰਦੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ ਉਹਨਾਂ ਨਾਲੇ ਕਾਲੀ ਦਲ ਕਦੀ ਵੀ ਪਹਿਲਾਂ ਕਮਜ਼ੋਰ ਨਹੀਂ ਹੋਇਆ ਨਾ ਹੁਣ ਹੋਣਾ ਉਹਨਾਂ ਨੇ ਲਾਨ ਕੀਤਾ ਕਿ ਬਸ ਉਹਨਾਂ ਦਾ ਸਮਰਥਨ ਕਰਕੇ ਜਦੋਂ ਦੇਖੋ ਜੀ ਬਸਪਾ ਸਾਡੇ ਨਾਲ ਸਮਝੌਤਾ ਰਿਹਾ ਅਸੀਂ ਪਿਛਲੀਆਂ ਲੈਕਚਰਾਂ ਵੀ ਵੇਖੋ ਤੁਸੀਂ ਜਾ ਕੇ ਕਰਤਾਰਪੁਰ ਜਲੰਧਰ ਵਾਲੀ ਜਿਹੜੀ ਚੋਣਾਂ ਲੜੀ ਆ ਔਰ ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ ਸਾਨੂੰ ਆਪਣੇ ਤੇ ਹੋਵੇ ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ ਉੱਥੇ ਵੀ ਇੰਝ ਚੱਲੇ ਆ ਜਾ ਕੇ ਉਹਦਾ ਜਿਹੜੀ ਕੈਂਡੀਡੇਟ ਦੀ ਮਤ ਕਰਾਂਗੇ ਪ੍ਰਧਾਨੀ ਲੱਗਦਾ ਨਹੀਂ ਕੋਈ ਨਾ ਕੋਈ ਗਲਤੀ ਤੇ ਹੈ ਕਿ ਜਿਹੜੀ ਲੋਕ ਦੀ ਗਲਤੀ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਗਲਤੀ ਕੋਈ ਨਹੀਂ ਆ ਅਹੀਂ ਜਿਹੜੇ ਆ ਐਸ ਵੇਲੇ ਸਾਡੇ ਜੋ ਅਸੀਂ ਸਮਝਨੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਪੰਜਾਬ ਦੇ ਜਿਹੜੇ ਹੱਕ ਆ ਇਹ ਤਾਂ ਹੀ ਗੱਲ ਕਰਨੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਆ ਮੈਂ ਸਮਝਦਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਣ ਦੀ ਲੋੜ ਆ ਬਾਕੀ ਕੋਈ ਨਹੀਂ